ਫਤਿਹਗੜ੍ਹ ਚੂੜੀਆਂ 'ਚ ਸਾਂਸੀ ਬਰਾਦਰੀ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਦਿੱਤਾ ਗਿਆ ਸਮਰਥਨ। ਵਿਸ਼ਾਲ ਮਾਲਾ, ਸੁਰਜੀਤ ਮੰਡਾਲਾ ਸਮੇਤ ਵੱਡੀ ਗਿਣਤੀ ਵਿੱਚ ਸਾਂਸੀ ਬਰਾਦਰੀ ਵੱਲੋਂ ਸੁਖਜਿੰਦਰ ਰੰਧਾਵਾ ਦੀ ਕੀਤੀ ਗਈ ਹਮਾਇਤ। ਅੱਜ ਬਲਕੌਰ ਸਿੰਘ ਵੱਲੋਂ ਆਪਣੇ ਬੇਟੇ ਮਰਹੂਮ ਸਿੱਧੂ ਮੂਸੇਵਾਲੇ ਦੀ ਹੱਤਿਆ ਲਈ ਇਨਸਾਫ ਲੈਣ ਲਈ ਸ਼ੁਰੂ ਕੀਤੀ ਗਈ ਹੈ ਯਾਤਰਾ, ਕਿਹਾ ਸੁਖਜਿੰਦਰ ਸਿੰਘ ਰੰਧਾਵਾ ਨੇ। ਸੁਖਜਿੰਦਰ ਸਿੰਘ ਰੰਧਾਵਾ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਹੁਲਾਰਾ ਮਿਲਿਆ ਜਦੋਂ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 1 ਡੇਰਾ ਰੋਡ ਵਿਖੇ ਵਿਸ਼ਾਲ ਮਾਲਾ ਤੇ ਸੁਰਜੀਤ ਸਿੰਘ ਬੰਡਾਲਾ ਸਮੇਤ ਵੱਡੀ ਗਿਣਤੀ 'ਚ ਸਾਂਸੀ ਬਰਾਦਰੀ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੀ ਹਮਾਇਤ ਦਾ ਐਲਾਨ ਕੀਤਾ ਗਿਆ। ਇਸ ਸੰਬੰਧੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਇਹ ਮੇਰੇ ਸਾਥੀ ਹਨ ਅਤੇ ਹਮੇਸ਼ਾ ਹੀ ਕਾਂਗਰਸ ਨਾਲ ਖੜਦੇ ਆ ਰਹੇ ਹਨ ਅਤੇ ਹੁਣ ਵੀ ਉਹ ਕਾਂਗਰਸ ਦਾ ਸਾਥ ਦੇਣਗੇ। ਇਸ ਮੌਕੇ ਉਹਨਾਂ ਅੱਜ ਬਲਕੌਰ ਸਿੰਘ ਵੱਲੋਂ ਸ਼ੁਰੂ ਕੀਤੀ ਯਾਤਰਾ ਸੰਬੰਧੀ ਬੋਲਦਿਆਂ ਕਿਹਾ ਕਿ ਬਲਕੌਰ ਸਿੰਘ ਵੱਲੋਂ ਅੱਜ ਮਰਹੂਮ ਆਪਣੇ ਬੇਟੇ ਸਿੱਧੂ ਮੂਸੇਵਾਲੇ ਦੀ ਹੱਤਿਆ ਲਈ ਇਨਸਾਫ ਲੈਣ ਲਈ ਯਾਤਰਾ ਸ਼ੁਰੂ ਕੀਤੀ ਗਈ ਹੈ। ਰੰਧਾਵਾ ਨੇ ਬੀਜੇਪੀ ਉੱਪਰ ਵਰਦਿਆਂ ਕਿਹਾ ਕਿ ਬੀਜੇਪੀ ਜਿੰਨੇ ਮਰਜ਼ੀ ਹੱਥਕੰਡੇ ਅਪਣਾ ਲਏ, ਪਰ ਇਸ ਵਾਰ ਲੋਕਾਂ ਵੱਲੋਂ ਮਨ ਬਣਾ ਲਿਆ ਗਿਆ ਹੈ ਅਤੇ ਇਸ ਵਾਰ ਭਾਜਪਾ ਦੀ ਬਾਜੀ ਪਲਟੇਗੀ ਅਤੇ ਸੈਂਟਰ 'ਚ ਕਾਂਗਰਸ ਇੰਡੀਆ ਗੱਠਜੋੜ ਆਵੇਗਾ। ਬਾਅਦ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਰਿਟਾਇਰਡ ਮਾਸਟਰ ਗੁਰਦੇਵ ਸਿੰਘ ਦੇ ਗ੍ਰਹਿ ਪਹੁੰਚੇ, ਜਿੱਥੇ ਉਹਨਾਂ ਨੇ ਉਹਨਾਂ ਦੀ ਸਿਹਤ ਦਾ ਹਾਲ ਚਾਲ ਵੀ ਪੁੱਛਿਆ।
ਬਲਕੌਰ ਸਿੰਘ ਜੀ, ਤੁਹਾਡੇ ਚੋਣ ਮੁਹਿੰਮ ਲਈ ਆਏ ਨੇ ਕਿ ਕਿਸ ਤਰ੍ਹਾਂ ਦਾ ਹੁਲਾਰਾ ਮਿਲਿਆ?
ਵੇਖੋ, ਉਹ ਜਿਹੜੇ ਬਲਕੌਰ ਸਿੰਘ ਸਿੱਧੂ ਹੋਣੀ ਚੋਣ ਪ੍ਰਚਾਰ ਨਾਲੋਂ ਜ਼ਿਆਦਾ ਆਪਣੇ ਬੱਚੇ ਦੇ ਇਨਸਾਫ ਲਈ ਘੁੰਮ ਰਹੇ। ਸੁਪਰੀਮ ਕੋਰਟ 'ਚ ਜੇ ਕਹਿ ਦਿੱਤਾ ਜਾਏ ਕਿ ਬਲਕੌਰ ਇਹਦੇ ਸਿੱਧੂ ਮੂਸੇਵਾਲੇ ਦੀ ਜੇ ਸਿਕਿਉਰਿਟੀ ਨਾ ਕਟਾਉਂਦੇ ਜਾਂ ਸਿਕਿਉਰਿਟੀ ਵਿਡਰਾਅ ਨਾ ਕਰਦੇ ਤੇ ਉਹਦਾ ਕਤਲ ਨਹੀਂ ਸੀ ਹੋਣਾ, ਉਹਦੀ ਹੱਤਿਆ ਨਹੀਂ ਸੀ ਹੋਣੀ। ਇਸ ਕਰਕੇ ਅਸੀਂ ਮੁੱਖ ਮੰਤਰੀ ਦੀ ਸਿਕਿਉਰਿਟੀ ਜਿਹੜੀ ਆ, ਉਹ ਸੜਕ ਨਹੀਂ ਖੋਲ੍ਹਦੇ। ਉਹਦੇ ਲਈ ਉਹ ਇਨਸਾਫ ਮੰਗ ਰਿਹਾ ਕਿ ਹੁਣ ਤੇ ਗਵਰਨਮੈਂਟ ਮੰਨਣ ਲੱਗ ਪਈ ਆ।
ਕਿ ਭਰਾ, ਮੈਨੂੰ ਇਨਸਾਫ ਕਿਸ ਦਿਨ ਮਿਲੇਗਾ। ਉਹ ਇਹ ਚੀਜ਼ ਅੱਜ ਵੀ ਉਹਨੇ ਪੋਲੀਟੀਕਲ ਸਪੀਚ ਨਹੀਂ ਕੀਤੀ। ਉਹਨੇ ਆਖਿਆ ਕਿ ਮੇਰਾ ਜਿਹੜਾ ਪਾਰਲੀਮੈਂਟ 'ਤੇ ਗੱਲ ਕਰੇਗਾ, ਉਹਨੂੰ ਵੋਟਾਂ ਪਾਓ ਤੇ ਮੇਰੇ ਬੱਚੇ ਨੂੰ ਇਹ ਸਰਕਾਰ ਨੇ ਤੇ ਇਨਸਾਫ ਨਹੀਂ ਦੇਣਾ, ਕੋਈ ਨਵੀਂ ਸਰਕਾਰ ਆਏਗੀ ਤੇ ਇਨਸਾਫ ਮਿਲੇਗਾ।
ਇੱਕ ਬੀਜੇਪੀ ਦੀ ਬੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ, ਜਿਹ 'ਚ ਇੱਕ ਵਿਅਕਤੀ ਜਿਹੜਾ ਵਾ ਨੌਜਵਾਨ, ਉਹ ਘੜੀ ਪਿੱਛੋਂ ਜਾਂਦਾ, ਉਹ ਕਮਲ ਦੇ ਫੁੱਲ ਨੂੰ ਬਟਨ ਦਬਾਈ ਜਾਂਦਾ, ਅੱਠ ਵੋਟਾਂ ਪਾ ਜਾਂਦਾ ਇੱਕੋ ਹੀ ਬੰਦਾ। ਉਹ ਬੜੀ ਇੰਡੀਆ ਲੈਵਲ ਤੇ ਸੋਸ਼ਲ ਮੀਡੀਆ।
ਯਾਰ, ਜਦੋਂ ਗੱਲ WhatsApp ਚੱਲ ਪਈ, ਉਦੋਂ 8 ਨਾਪਣ, 50 ਲੱਪਣ, ਤੇ ਜਿੱਥੇ ਲੱਖਾਂ 'ਚ ਹੀ ਵੋਟਾਂ ਪੈਣ ਲੱਗ ਪਈਆਂ, ਉਹਦੇ 5 8 ਕੀ ਕਰਨਗੇ? ਇਹ ਕਰਕੇ ਆਪਾਂ ਜਿੱਤਾਂਗੇ, ਕਾਂਗਰਸ ਜਿੱਤੇਗੀ।
ਇੱਕ ਤੁਹਾਡਾ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ, ਉਦੋਂ ਰਵੀ ਜਿਹੜੇ ਆ ਉਹ ਅਕਾਲੀ ਦਲ।
ਮੇਰੇ ਨਾਲ ਤੇਰਾ ਜ਼ਿਆਦਾ ਯਾਰ ਆ, ਤੈਨੂੰ ਜ਼ਿਆਦਾ ਪਤਾ ਹੋਣਾ।